ਬੇਵਕੂਫ ਬਣਾਉਣ ਆਇਆ ਸੀ, ਪ੍ਰਮਾਤਮਾ ਨੂੰ ਚੈਲੰਜ ਕਰਨ ਆਇਆ ਸੀ ਆਪਣੀ ਕਬਰ ਆਪ ਹੀ ਪੱਟ ਕੇ। ਦੋਸਤੋ, ਆਪਣੀ ਕਬਰ ਆਪ ਹੀ ਪੱਟ ਕੇ, ਪਰ ਅਚਾਨਕ ਹੀ ਭਾਣਾ ਵਰਤ ਗਿਆ ਪ੍ਰਮਾਤਮਾ ਨੇ। ਦੇਖੋ ਕੀ ਰੰਗ ਦਿਖਾਏ ਨੇ, ਬਿਲਕੁਲ ਹੀ ਚੌਂਕ ਜਾਓਗੇ ਤੁਸੀਂ ਦੇਖ ਕੇ। ਦੇਖੋ, ਆਪਣੀ ਇਹਨਾਂ ਨੇ ਕਬਰ ਪੱਟੀ ਪਹਿਲਾਂ। ਇਹ YouTube ਦੇ ਉੱਤੇ ਚੈਨਲ ਹੈ ਕ੍ਰੇਜੀ XYZ, ਇਸ ਨੇ ਇੱਕ ਐਕਸਪੈਰੀਮੈਂਟ ਕੀਤਾ ਸੀ। ਐਕਸਪੈਰੀਮੈਂਟ ਦੇ ਵਿੱਚ ਕੀ ਕਰਿਆ ਇਹਨਾਂ ਨੇ? ਇੱਕ ਨਕਲੀ, ਮਤਲਬ ਉਹ ਚੀਜ਼ ਤਿਆਰ ਕੀਤੀ ਅਸਲੀ ਦੀ ਤਰ੍ਹਾਂ ਹੀ, ਤੇ ਉਹਦੇ ਵਿੱਚ ਦੋ ਹੋਲ ਕਰ ਲਏ, ਇੱਕ ਵਿੱਚ ਦੀ ਹਵਾ, ਮਤਲਬ ਕਿ ਸਾਹ ਲੈਣ ਵਾਸਤੇ, ਇੱਕ ਵਿੱਚ ਦੀ ਸਾਹ ਜਿਹੜਾ ਕੱਢਿਆ ਜਾ ਸਕੇ। ਪੂਰੀ ਤਿਆਰੀ ਕੀਤੀ, ਪੂਰਾ ਜਿਹੜਾ ਇਹਨਾਂ ਨੇ ਮਤਲਬ ਕਿ ਪ੍ਰਮਾਤਮਾ ਨੂੰ ਚੈਲੰਜ ਕੀਤਾ ਇਸ ਬੰਦੇ ਨੇ ਕਿ ਇਹ ਆਪਣੀ ਹੀ ਕਬਰ ਪੱਟ ਕੇ ਉਹਦੇ ਵਿੱਚ ਜਿਹੜਾ ਸਮਾਂ ਲੰਘਾਵੇਗਾ 24 ਘੰਟੇ। ਤਾਂ ਇੱਕ ਸ਼ੀਸ਼ੇ ਦਾ ਜਿਹੜਾ ਉੱਪਰਲਾ ਢੱਕਣ ਸੀਗਾ, ਉਹਦੇ ਵਿੱਚ ਸ਼ੀਸ਼ਾ ਫਿੱਟ ਕੀਤਾ ਗਿਆ ਤੇ ਅੰਦਰ ਜਿਹੜੇ ਕੈਮਰੇ ਲਗਾ ਲਏ ਤੇ ਕੈਮਰਿਆਂ ਨੂੰ ਉੱਪਰ ਸ਼ੀਸ਼ਾ ਲਾਇਆ ਗਿਆ, ਦੇਖੋ। ਤੇ ਅੰਦਰ ਖਾਣ ਪੀਣ ਵਾਲੀਆਂ ਚੀਜ਼ਾਂ, ਪਾਣੀ ਧਾਣੀ ਵਗੈਰਾ ਰੱਖ ਦਿੱਤਾ ਗਿਆ ਤੇ ਇਸ ਨੂੰ ਅਟੈਚ ਕਰ ਲਿਆ ਇਹਨਾਂ ਨੇ ਆਪਣੇ ਕੰਪਿਊਟਰ ਨਾਲ, ਜਿਹੜਾ ਬਾਹਰ ਪਿਆ ਸੀ ਕੰਪਿਊਟਰ ਜਾਂ ਲੈਪਟਾਪ ਕਹਿ ਸਕਦੇ ਹਾਂ, ਉਸ ਦੇ ਨਾਲ ਇਹਨਾਂ ਨੇ ਅਟੈਚ ਕਰ ਲਿਆ ਇਸ ਨੂੰ। ਤੇ ਉਸ ਤੋਂ ਬਾਅਦ ਇਹਨੂੰ ਪੂਰਾ ਜਿਹੜਾ ਮਿੱਟੀ ਦੇ ਨਾਲ ਕਵਰ ਕਰਤਾ, ਤੁਸੀਂ ਦੇਖ ਹੀ ਰਹੇ ਹੋ। ਮਿੱਟੀ ਦੇ ਵਿੱਚ ਕਵਰ ਕਰਨ ਤੋਂ ਬਾਅਦ ਜਦੋਂ ਪੂਰਾ ਕਵਰ ਹੋ ਚੁੱਕਿਆ, ਉਸ ਤੋਂ ਬਾਅਦ ਹੋ ਗਿਆ ਜੀ ਚੈਲੰਜ ਸਟਾਰਟ। ਤੁਸੀਂ ਦੇਖ ਸਕਦੇ ਹੋ ਉੱਪਰ ਪੂਰੀ ਮਿੱਟੀ ਪੈ ਚੁੱਕੀ ਹੈ ਤੇ ਇਹਨੇ ਕੈਮਰਾ ਆਪਣਾ ਫਿੱਟ ਕਰ ਲਿਆ ਤੇ ਇਹੀ ਕੈਮਰਾ ਜਿਹੜਾ ਬਾਹਰ ਤੁਸੀਂ ਦੇਖ ਸਕਦੇ ਹੋ ਅਟੈਚ ਹੋ ਚੁੱਕਿਆ। ਜਿਹੜੇ ਬਾਹਰ ਬੈਠੇ ਨੇ ਉਹ ਉਸੇ ਤਰ੍ਹਾਂ ਉਸ ਨੂੰ ਦੇਖ ਪਾ ਰਹੇ ਨੇ। ਦੇਖੋ, ਪਾਣੀ ਵਗੈਰਾ ਇਹਦੇ ਕੋਲੇ ਹੈਗਾ ਸੀ ਅੰਦਰ, ਪਾਣੀ ਦੀ ਵਿਵਸਥਾ ਕਰਤੀ। ਇਸ ਨੇ ਬਸ ਪਾਣੀ ਵਗੈਰਾ ਪੀਣਾ ਸੀ, ਅੰਦਰ ਜਿਹੜੇ ਆਪਣੇ 24 ਘੰਟੇ ਬਤੀਤ ਕਰਨੇ ਸੀ ਤੇ 24 ਘੰਟਿਆਂ ਦਾ ਇਹ ਚੈਲੰਜ ਸੀਗਾ। ਦੇਖੋ, ਮੌਤ ਨੂੰ ਹਨਾ ਚਕਮਾ ਦੇਣ ਵਾਲੀ ਗੱਲ ਹੈ, ਪ੍ਰਮਾਤਮਾ ਨੂੰ ਬੇਵਕੂਫ ਬਣਾਉਣ ਚੱਲੇ ਸੀ ਤੇ ਅੰਦਰ ਅਚਾਨਕ ਹੀ ਇੱਕ ਐਸਾ ਭਾਣਾ ਵਰਤ ਗਿਆ ਵੀ ਦੇਖ ਕੇ ਰੋਂਗਟੇ ਖੜੇ ਹੋ ਗਏ। ਅਚਾਨਕ ਹੀ ਕੁਝ ਐਸਾ ਹੁੰਦਾ, ਤੁਸੀਂ ਦੇਖਦੇ ਜਾਓਗੇ। ਇਹ ਹਾਲਾਂਕਿ ਬਾਹਰਲਿਆਂ ਨਾਲ ਗੱਲਾਂ ਬਾਤਾਂ ਕਰ ਪਾ ਰਿਹਾ, ਪੂਰਾ ਅਟੈਚ ਹੈ ਤੇ ਬਾਹਰਲੇ ਇਸ ਨੂੰ ਪੂਰਾ ਐਂਟਰਟੇਨ ਵੀ ਕਰ ਰਹੇ ਨੇ ਤੇ ਇਹ ਬਾਹਰਲਿਆਂ ਦੇ ਨਾਲ ਉਸ ਤਰ੍ਹਾਂ ਦਾ ਮਤਲਬ ਐਂਟਰਟੇਨਮੈਂਟ ਆਪਣੇ ਹਿਸਾਬ ਨਾਲ ਕਰ ਰਿਹਾ ਹੈ ਤੇ ਅੰਦਰਲੇ ਬਾਹਰਲੇ ਨੂੰ ਦੇਖ ਪਾ ਰਹੇ ਨੇ, ਬਾਹਰਲੇ ਨੂੰ ਦੇਖ ਪਾ ਰਹੇ ਨੇ, ਸਾਰੇ ਇੱਕ ਦੂਜੇ ਨਾਲ ਪੂਰੀ ਅਟੈਚਮੈਂਟ ਹੈ ਇਹਨਾਂ ਦੀ। ਪਰ ਅਚਾਨਕ ਇਹੋ ਜਿਹਾ ਕੀ ਹੋਇਆ ਵੀ ਜਿਹੜਾ ਇਸ ਨੂੰ ਲੈਣੇ ਦੇ ਦੇਣੇ ਪੈ ਗਏ। ਰਾਤ ਲੰਘ ਗਈ, ਸਵੇਰ ਹੋ ਗਈ। ਸਵੇਰੇ ਦੇਖੋ ਇਹ ਅਚਾਨਕ ਹੀ, ਆ ਦੇਖੋ, ਅਚਾਨਕ ਹੀ ਇੱਕ ਧੂੰਆਂ ਤਾਂ ਜਿਹੜਾ ਧੂੰਆਂ ਧਾਰ ਹੋ ਜਾਂਦਾ ਅੰਦਰੋਂ ਅਚਾਨਕ ਹੀ, ਮਤਲਬ ਕਿ ਪਤਾ ਨਹੀਂ ਕੀ ਹੋ ਜਾਂਦਾ। ਤੇ ਇਹ ਇਹਨਾਂ ਨੂੰ ਜਿਹੜੇ ਕੈਮਰੇ ਲੱਗੇ ਹੋਏ ਸੀ ਅੰਦਰ, ਜਿਹੜੇ ਮੋਬਾਈਲ ਨਾਲ ਬਾਹਰ ਅਟੈਚ ਸੀ ਕੰਪਿਊਟਰ ਨਾਲ, ਉਹਦੇ ਵਿੱਚ ਇਹਨਾਂ ਨੂੰ ਪਤਾ ਲੱਗਦਾ ਕਿ ਅੰਦਰ ਧੂੰਆਂ ਧਾਰ ਹੋ ਰਿਹਾ। ਉਸ ਤੋਂ ਬਾਅਦ ਇਹ ਖੋਦ ਜਿਹੜਾ ਇਹਨੂੰ ਪੱਟਣਾ ਸ਼ੁਰੂ ਕਰਦੇ ਨੇ ਕਬਰ ਨੂੰ ਤੇ ਤੁਸੀਂ ਦੇਖ ਰਹੇ ਹੋ ਵੀ ਕਿਸ ਤਰ੍ਹਾਂ ਜਿਹੜਾ ਇਹ ਲੋਕ, ਇਹ ਜਿਹੜੇ ਮੁੰਡਾ ਇਹ ਬਾਹਰ ਕੱਢਿਆ ਇਹਨਾਂ ਨੇ, ਮਤਲਬ ਕਿ ਇੱਕ ਮਰਨ ਦੀ ਕਗਾਰ ਤੇ ਪਹੁੰਚ ਗਿਆ ਸੀ ਆ।
ਜੇਕਰ ਇਹ ਸੁੱਤੇ ਪਏ ਰਹਿੰਦੇ, ਇਹਨਾਂ ਨੂੰ ਨਾ ਪਤਾ ਲੱਗਦਾ ਕਿ ਅੰਦਰ ਕੀ ਹੋ ਰਿਹਾ ਹੈ, ਇਹ ਮੋਬਾਈਲ ਨਾਲ ਅਟੈਚ ਬਾਹਰ ਜਿਹੜਾ ਕੰਪਿਊਟਰ ਨਾਲ ਅਟੈਚ ਨਾ ਹੁੰਦਾ ਤਾਂ ਇਸ ਨੇ ਮਰ ਹੀ ਜਾਣਾ ਸੀ। ਸੋ ਪ੍ਰਮਾਤਮਾ ਨੂੰ ਬੇਵਕੂਫ ਬਣਾਉਣਾ ਜਾਂ ਮੌਤ ਨੂੰ ਚਕਮਾ ਦੇਣਾ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।